ਇਹਨ ਦੇ ਦੂਜੇ ਪਾਸੇ ਵਾਲੀਆਂ ਮੜੀਆਂ ਖਾਂਗ ਰੋਡ ਵਾਲੀਆਂ ਉਧਰ ਪਾਣੀ ਪਾਉਣ ਆਏ ਸਾਂ ਬੂਟਿਆਂ ਨੂੰ ਡਾਕਟਰ ਬੀਰੰਬੀੜਕਰ ਯੂਥ ਵੈਲਫੇਅਰ ਕਲੱਬ ਦੇ ਕੁਝ ਮੈਂਬਰ ਇੱਥੇ ਆ ਕੇ ਬੜਾ ਦੁੱਖ ਲੱਗਾ ਸਕੇ ਜੀ ਪਾੜੇ ਇੱਕ ਹਫਤਾ ਪਹਿਲਾਂ ਰੁੱਖ ਜਦਨ ਅਸੀਂ ਕੋੜ ਕੇ ਗਏ ਆਂ ਹਰੇ ਭਰੇ ਸੀਗੇ ਤੋਂ ਇਹ ਕੱਢ ਕੇ ਗਏ ਆਰੇ ਬੋੜ ਕੇ ਗਏ ਤੇ ਆ ਵੇਖੋ ਰੁੱਖਾਂ ਦਾ ਧਿਆਨ ਆ ਵੇਖੋ ਜੀ ਬੜੀ شدت ਦੇ ਨਾਲ ਇਹ ਡੰਗਰਾਂ ਵਾਲਿਆਂ ਨੇ ਬੱਕਰੀਆਂ ਵਾਲਿਆਂ ਨੇ ਇਹ ਰੁੱਖ ਡੰਗਰਾਂ ਨੂੰ ਖਵਾਏ ਨੇ ਜੀ ਨਾ ਵੇਖੋ ਤਾਂ ਐਸ ਨੇ ਐਸੀ ਕਰ ਛੱਡੇ ਆ ਲੋਕ ਹਾ ਕਿੰਨੇ ਕਿੰਨੇ ਸੋਹਣੇ ਮੁੱਟੇ ਸੀ ਸਮਝ ਜੀ ਆ ਵੇਖੋ ਪਤਾ ਨਹੀਂ ਤੇ ਕੁਝ ਲੋਕਾਂ ਨੂੰ ਸ਼ਾਇਦ ਇਹ ਜਿਹੜਾ ਆ ਵੇਖੋ ਸੰਗਤ ਜੀ ਡੰਡਾ ਰਖਲਾਉਣਾ ਚੰਗਾ ਨਹੀਂ ਲੱਗਾ ਜੇਕਰ ਕਿਸੇ ਨੂੰ ਨਹੀਂ ਚੰਗਾ ਲੱਗਦਾ ਭਾਈ ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਆਪ ਇਹ ਬੂਟੀਆਂ ਦੀ ਦੇਖਭਾਲ ਕਰ ਲਓ ਅਸੀਂ ਛੱਡ ਦਾਂਗੇ ਆ ਵੇਖੋ ਸਾਹ ਜੀ ਆ ਇਨੇਕ ਬੱਤੇ ਚਾਰ ਕ ਬਚੇ ਹੋ। ਉਹ ਮੇਰਾ ਭਰਾ ਤਰਸ ਕਰੋ। ਇਹ ਰੁੱਖ ਵੱਡੇ ਹੋ ਕੇ ਸਾਨੂੰ ਸੋਹਣਾ ਵਾਤਾਵਰਨ ਦੇਣਗੇ। ਇਹ ਸ਼ਮਸ਼ਾਨ ਘਾਟ ਦੀ ਥਾਂ ਆ। ਕੋਈ ਨਾ ਕੋਈ ਪਹਾਣਾ ਜਦੋਂ ਵਰਤਦਾ ਆ। ਦੂਰੋਂ ਨੇੜੇ ਸੱਤਾ ਆਉਂਦੀਆਂ ਨੇ ਤੇ ਸ਼ਾਂ ਦੀ ਬੜੀ ਸਖਤ ਜ਼ਰੂਰਤ ਹੁੰਦੀ ਆ ਇਹ ਆਪਾਂ ਸਾਰਿਆਂ ਨੂੰ ਪਤਾ ਅਨੇ ਮਦਦ ਹਾ ਰਖ ਦਾਂਗੇ ਹਾਂ ਹੁਣ ਲੱਭ ਗਈ ਇੱਕ ਬੋਰਡ ਦਾ ਰੁਖ ਸਾਡੇ ਪੰਜਾਬ ਪੁਲਿਸ ਦੇ ਨੌਜਵਾਨਾਂ ਖੌਲਦਾਰ ਗੁਰਸੇਖ ਸਿੰਘ ਨੇ ਬੜੇ ਚਾਨ ਨਾਲ ਲਿਆ ਕੇ ਇੱਥੇ ਲਾਇਆ ਸੀਗਾ ਮੁੱਲ ਖਰੀਦ ਕੇ ਜੋ ਬੋੜ ਦੇ ਰੁੱਖ ਦਾ ਮੈਂ ਤੁਹਾਨੂੰ ਮਖਾਉਣਾ ਕੀ ਹਾਲ ਕਰਦਾ ਵੱਡੇ ਵੱਡੇ ਪੱਤੇ ਸੀਗੇ ਸਪੈਸ਼ਲ ਕਿਸਮ ਆਪੁਸ਼ਤੀ ਕਿਰਪਾ ਹੋਈ ਹੈ ਇਹਦੇ ਤੇ ਆ ਬੋੜ ਦਾ ਰੁੱਖ ਹੈ ਆ ਸ਼ਰਤ ਹੋੜਿਆ ਜਾ ਪਸ਼ੂਆਂ ਵਾਲੇ ਭੈਣ ਭਰਾਵਾਂ ਨੂੰ ਤੇ ਖਾਸ ਕਰਕੇ ਬੱਕਰੀਆਂ ਜਿਹੜੇ ਸੱਜਣਾ ਨੇ ਰੱਖੀਆਂ ਨੇ ਉਹਨਾਂ ਨੂੰ ਬੇਨਤੀ ਆ ਅਸੀਂ ਇਹ ਨਹੀਂ ਕਹਿੰਦੇ ਕਿ ਇੱਥੇ ਡੰਗਰ ਜਾ ਬੱਕਰੀਆਂ ਨਾ ਚਾਰੋ ਜੇਕਰ ਚਾਰਨੇ ਆ ਚਾਰੋ ਪਰ ਘਟੋ ਘਾਟੇ ਨਾਲ ਰੁੱਖਾਂ ਦੀ ਰਾਖੀ ਕਰਨੀ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਪਹਿਲੀ ਗੱਲ ਤੇ ਮੈਂ ਬੇਨਤੀ ਕਰਦਾ ਇੱਥੇ ਕਿਰਪਾ ਕਰਕੇ ਬੱਕਰੀਆਂ ਨਾ ਛੱਡਿਆ ਕਰੋ ਇਹ ਬੜੇ ਕੀਮਤੀ ਤੇ ਅਣਮੋਲ ਰੁੱਖ ਨੇ ਜਿਨ੍ਹਾਂ ਦਾ ਨਾਸ ਮਾਰ ਛੱਡਿਆ ਤੁਸੀਂ ਬੜੀ ਮਿਹਨਤ ਸਾਡੀ ਟੀਮ ਪਿਛਲੇ 1 ਸਾਲ ਤੋਂ ਕਰਨ ਲਈ ਆ ਪੂਜੇ ਪਾਸੇ ਵਾਲੀਆਂ ਮੜੀਆਂ ਦੇ ਵਿੱਚ ਵੀ ਕੁਝ ਸੱਜਣ ਆਪਣੇ ਪਸ਼ੂ ਛੱਡਦੇ ਸੀਗੇ ਉਹਨਾਂ ਨੂੰ ਇੱਕੋ ਵਾਰ ਬੇਨਤੀ ਕੀਤੀ ਦੁਬਾਰੇ ਉੱਥੇ ਪਸ਼ੂ ਪਸ਼ੂ ਨਹੀਂ ਕੋਈ ਛੱਡਿਆ ਤੇ ਉਹ ਮੜੀਆਂ ਹਰੀਆਂ ਭਰੀਆਂ ਨੇ ਤੇ ਇਸ ਇੰਨਾ ਮੜੀਆਂ ਦਾ ਹਾਲ ਵੇਖੋ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਬਿਲਕੁਲ ਕਰਦੇ ਨਗਰ ਨਿਵਾਸੀਆਂ ਨੂੰ ਵੀ ਆਪਣੇ ਪਸ਼ੂ ਆਪਣੀਆਂ ਬੱਕਰੀਆਂ ਮੱਝਾਂ ਗਾਵਾਂ ਕਿਰਪਾ ਕਰਕੇ ਮੜੀਆਂ ਦੇ ਵਿੱਚ ਨਾ ਚੜਾਣ ਜੇਕਰ ਚਰਾਉਣਾ ਵੀ ਅੜਕਰ ਤੇ ਆ ਰੁੱਖਾਂ ਦਾ ਧਿਆਨ ਰੱਖਣਾ ਇਹ ਤੁਹਾਡੀ ਨੈਤਿਕ ਫਰਜ਼ੀਆਂ ਮੈਂ ਹੱਥ ਜੁੜ ਕੇ ਬੇਨਤੀ ਆ ਇਸ ਬੇਨਤੀ ਨੂੰ ਸਰਕਾਰ ਕਰਿਓ ਜੀ ਕਿਉਂਕਿ ਵਾਤਾਵਰਣ ਰੁੱਖਾਂ 사ਦਕਾ ਜਿਹੜਾ ਸ਼ੁੱਧ ਹੁੰਦਾ ਆ ਇਹ ਰੁੱਖ ਸਾਡਾ ਹੀ ਨਹੀਂ ਸਾਡੇ ਆਉਣ ਵਾਲੀ ਜਿਹੜੀ نسل ਆ ਉਹਦੇ ਵੀ ਉਹ ਇੱਕ ਵਿੱਚ ਚੰਗਾ ਰੋਲ ਚੰਗੀ ਜ਼ਿੰਦਗੀ ਉਹਨਾਂ ਨੂੰ ਜਿਉਣ ਦੇ ਵਿੱਚ ਚੰਗਾ ਰੋਲ ਜਿਹੜਾ ਅਦਾ ਕਰਦੇ ਨੇ ਜਿੱਥੇ ਸਾਨੂੰ ਤੰਦਰੁਸਤ ਹਵਾ ਛਾਂ ਦਿੰਦੇ ਨੇ ਉਹਤੀ ਸਾਨੂੰ ਸਾਹ ਲੈਣ ਵਾਸਤੇ ਆਕਸੀਜਨ ਵੀ ਭਰਪੂਰ ਮਾਤਰਾ ਚ ਪ੍ਰਦਾਨ ਕਰਦੇ ਨੇ ਸੋ ਬੇਨਤੀ ਆ ਕਿ ਐਡਾ ਜ਼ਰੂਰੀ